ਲਓ ਵੀ ਮਿੱਤਰੋ, ਦੇਖਦੇ ਹਾਂ ਜਾ ਕੇ ਹੁਣ ਕੰਡੇ ਤੇ ਵੀ ਕੀ ਬਣਦੀ ਆ ਗੱਲਬਾਤ। ਅੱਬਲੀ ਤਾਂ ਹੁਣ ਤੁਰਨ ਲੱਗੇ ਤੇ ਉਹਦਾ ਗਾਣਾ ਨਜ਼ਰਾਂ ਕਹਦੇ ਪੱਥਰਾਂ ਨੂੰ ਵੀ ਪਾੜ ਦਿੰਦੀਆਂ ਨੇ। ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਖੁਸ਼ੀ ਖੁਸ਼ ਹੋਵੋਗੇ ਤੇ ਆਪਣੇ ਕੰਮਕਾਰਾਂ ਦੇ ਵਿੱਚ ਵਿਅਸਤ ਹੋਵੋਗੇ। ਤੇ ਮਿੱਤਰੋ, ਆਪਣਾ ਬਲੌਗ ਸ਼ੁਰੂ ਹੋ ਰਿਹਾ ਸੀ ਮਹਾਰਾਸ਼ਟਰ ਨਾਸਿਕ ਪਿੱਪਲਗਾਉਂ ਤੋਂ, ਤੇ ਆਪਾਂ ਅੱਜ ਕਰ ਰਹੇ ਸੀ ਗੱਡੀ ਲੋਡ ਆਪਣੀ ਪੰਜਾਬ ਦੀ। ਉਹ ਦੱਸਾਂਗੇ ਜ਼ਰੂਰ ਤੁਹਾਨੂੰ ਵੀ ਕਿੱਥੇ ਦੀ ਹੋ ਰਹੀ ਹੈ ਆਪਣੀ ਗੱਡੀ ਲੋਡ। ਤੇ ਆਏ ਹਾਂ ਆਪਾਂ ਪਿਆਜ਼ ਲੋਡ ਕਰਨ ਵਾਸਤੇ, ਤੇ ਤੁਸੀਂ ਦੇਖ ਸਕਦੇ ਹੋ ਪਿਆਜ਼ ਦੀ ਮੰਡੀ 'ਚ ਆ ਗਏ ਆਪਾਂ। ਤੇ ਇਹ ਪਿਕਅੱਪਾਂ ਦੇ ਵਿੱਚ ਪਿਆਜ਼ ਆਪਣਾ ਕਿਸਾਨ ਲਿਆਂਦਾ ਤੇ ਮੰਡੀਆਂ ਨੇ, ਤੇ ਨਾਲ ਇੱਕ ਹੋਰ ਗੱਡੀ ਆ, ਇਹ ਵੀ ਪਤਾ ਨਹੀਂ ਹੈਗਾ ਵੀ ਕਿੱਥੇ ਦੀ ਲੋਡ ਹੈਗੀ ਆ, ਪਰ ਪੰਜਾਬ ਦੀ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਆਪਣੀ ਗੱਡੀ ਤਾਂ ਸ਼ੁਰੂ ਕਰਤੀ ਲੋਡ ਕਰਨ, ਦੇਖਦੇ ਆ ਕਦ ਤੱਕ ਆਪਣੀ ਹੁੰਦੀ ਆ ਗੱਡੀ। ਦੇਖ ਸਕਦੇ ਹੋ ਮੰਡੀ ਤੇ ਆ ਪਿਆਜ਼ ਤੇ ਖਾਲੀ ਪਈ ਆ। ਦੇਖ ਸਕਦੇ ਹੋ ਮਿੱਤਰ, ਛੋਟਾ ਟਰੈਕਟਰ ਜੋ ਕਿ ਕਿਸਾਨ ਦਾ ਆਪਣਾ ਪਿਆਜ਼ ਲਿਆ ਰਿਹਾ ਖੇਤੋਂ। ਦੇਖ ਸਕਦੇ ਹੋ ਇਹਦੇ ਪਿੱਛੇ ਛੋਟੀ ਟਰਾਲੀ, ਗੰਡੇ ਨੇ ਇਹਦੇ ਵਿੱਚ। ਐਦਾਂ ਦੇ ਹੋਰ ਵੀ ਖੜੇ ਨੇ, ਬੜੇ ਵੀ ਨੇ, ਛੋਟੇ ਵੀ ਨੇ, ਚੈੱਕ ਕਰ ਸਕਦੇ ਹੋ। ਤੇ ਉਹ ਹੈ ਦਫ਼ਤਰ ਜਿੱਥੋਂ ਆਪਣੀ ਬਿਲਟੀ ਵਗੈਰਾ ਮਿਲਣੀ ਆ। ਤੇ ਆਪਣੀ ਗੱਡੀ ਧੁੱਪ ਬੜੀ ਲੱਗੀ ਆ ਉੱਪਰ। ਤੇ ਮਤਲਬ ਹੁਣ ਲੱਗੇ ਆਪਾਂ ਚਾਹ ਪੀਣ, ਚਾਹ ਪੀ ਕੇ ਬਣਾਵਾਂਗੇ ਰੋਟੀ। ਤਾਂ ਬਣਾਉਂਦੇ ਨਹੀਂ, ਚੌਲ ਚੂਲ ਬਣਾ ਲਾਂਗੇ ਕਿਉਂਕਿ ਪੇਟ ਪੂਜਾ ਕਰਨੀ ਜ਼ਰੂਰੀ ਆ। ਤੇ ਚੌਲ ਚੂਲ ਖਾ ਕੇ ਫਿਰ ਆਪਾਂ ਆਪਣੀ ਗੱਡੀ ਦੀਆਂ ਕਰਾਂਗੇ ਰੱਸੇ ਤਰਪਾਲਾਂ ਲੋਡ ਹੋਣ ਤੋਂ ਬਾਅਦ। ਤੇ ਤੁਹਾਨੂੰ ਹਜੇ ਲੋਡਿੰਗ ਦੀ ਇੱਕ ਟਾਂਗ ਲੱਗੀ ਆ, ਬਾਕੀ ਲੋਡਿੰਗ ਦਾ ਵੀ ਜ਼ਰੂਰ ਤੁਹਾਨੂੰ ਦਿਖਾਵਾਂਗੇ। ਤੇ ਇੱਕ ਹੋਰ ਮਿੱਤਰੋ ਤੁਹਾਨੂੰ ਦਿਖਾਵਾਂਗੇ, ਰਾਤੀ ਆਪਣੇ ਜਿੱਥੇ ਟਰਾਂਸਪੋਰਟ ਸੀ ਉੱਥੇ ਲੱਗੀ ਮਿੱਤਰੋ ਮਹਿਫਲ। ਮਹਿਫਲ ਦੇ ਵਿੱਚ ਇੱਕ ਗਵੱਈਆ ਡਰਾਈਵਰ, ਗਵੱਈਆ ਡਰਾਈਵਰ ਕਹਿ ਸਕਦੇ ਹਾਂ ਕਿਉਂਕਿ ਉਹ ਬੰਦੇ ਨੂੰ ਗਾਉਣ ਦਾ ਬੜਾ ਸ਼ੌਂਕ ਸੀ, ਉਮਰ ਬੜੀ ਸੀ, ਲੇਕਿਨ ਤੂੰਬੀ ਦੇ ਨਾਲ ਉਹ ਬੜੇ ਸੋਹਣੇ ਗਾਣੇ ਸੁਣਾਏ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਦੇਖ ਸਕਦੇ ਹੋ। ਤੇ ਲੈਫਟ ਵੀ ਆ ਮਿੱਤਰੋ, ਲੈਫਟ ਜੀ ਚੱਕਦਾ।
ਮਿੱਤਰੋ, ਦੇਖ ਸਕਦੇ ਹੋ ਆਪਣੀ ਹੋ ਰਹੀ ਸੀ ਗੱਡੀ ਲੋਡ ਤੇ ਦੋ ਥੱਪੀਆਂ ਲੱਗ ਗਈਆਂ ਜਿਹਦੇ ਉੱਤੇ ਮੈਂ ਵੀ ਬੈਠਾ ਸੀ। ਇੱਕ ਆਹ ਲੱਗ ਗਈ ਜਿਹਤੇ ਆਪਾਂ ਰੱਸਾ ਪਾਤਾ, ਇੱਕ ਆਹ, ਤੇ ਆਹ ਹੁਣ ਲੱਗੀ ਆ ਬੱਤੇ ਵਾਲੀ ਭੈਣ, ਦੇਖ ਸਕਦੇ ਹੋ। ਤੇ ਆਪਾਂ ਦੋ ਬੱਤੇ ਖੋਲਤੇ ਸੀ, ਮਤਲਬ ਕਿ ਆਪਾਂ ਗੱਡੀ ਦੇ ਵਿੱਚ ਤਿੰਨ ਬੱਤੀ ਰੱਖੇ ਨੇ, ਕਿਉਂਕਿ ਯਾਰ ਆਈ ਵਾਰ ਖੋਲ੍ਹਣਾ ਕਰਨਾ, ਇਹਦੇ ਕਰਕੇ ਅਸੀਂ ਸੋਚਿਆ ਵੀ ਬੱਤੇ ਦੋ ਤਿੰਨੇ ਹੀ ਰੱਖਦੇ ਹਾਂ। ਬਾਡੀ ਮਜ਼ਬੂਤ ਆ, ਇੱਦਾਂ ਨਹੀਂ ਹੈਗਾ ਵੀ ਹਾਂ ਮਾੜੀ ਮੋਟੀ ਨਿਕਲਣ ਲੱਗ ਜਾਂਦੀ ਆ। ਪੂਰਾ ਹੈਵੀ ਆਪਾਂ ਨੇ ਜਦ ਗੱਡੀ ਬਾਡੀ ਲਵਾਈ ਤੀ, ਪੂਰੀ ਹੈਵੀ ਕਰਾਈ ਤੀ। ਇਹ ਦੇਖ ਸਕਦੇ ਹੋ ਆਪਾਂ ਵੀ ਛੱਤ ਦੇ ਨਾਲ ਲੱਗੇ ਹੋਏ ਆ, ਬੈਠੇ ਆ ਟੌਰ ਨਾਲ ਉੱਤੇ ਤੇ ਗਿਣਤੀ ਕਰ ਰਹੇ ਆ। ਮਿੱਤਰੋ, ਆਪਾਂ ਨੇ ਮਾਰਤਾ ਰੱਸਾ ਤੇ ਆ ਲੱਗ ਰਹੀ ਹੁਣ ਤਾਂ ਤੀਜੀ ਬੱਤੇ ਵਾਲੀ ਲੱਗ ਰਹੇ ਨੇ ਲੇਬਰ ਵਾਲੇ, ਪੂਰਾ ਸਪੀਡ ਆ ਗੱਡੀ ਲੋਡ ਕਰਨ ਦੀ। ਲਾ ਲਓ ਵੀ ਨਾਲ ਹੁੰਦੇ ਗੱਡੀ ਬੈਕ ਕਰਾਈ ਜਾਂਦੇ ਨੇ ਤੇ ਆਹ ਸ਼ੈੱਡ ਦੇ ਥੱਲੇ ਆਪਾਂ ਗੱਡੀ ਲਾਤੀ। ਆਹ ਦੇਖ ਸਕਦੇ ਹੋ, ਇਹ ਪਿਆਜ਼ ਦੀ ਛਾਂਟੀ ਹੁੰਦੀ ਆ, ਪਰਲੀ ਸਾਈਡ ਜਨਾਨੀਆਂ ਲੱਗੀਆਂ ਹੋਈਆਂ ਨੇ ਛਾਂਟੀ ਕਰਨ। ਮੋਟਾ ਜਿਹੜਾ ਵੀ ਸਾਈਜ਼ ਚਾਹੀਦਾ ਉਹ ਸਾਈਜ਼ ਮੰਨ ਲਓ ਵੀ ਖਰਾਬ ਖਰੂਬ ਕੱਢੀ ਜਾਂਦੇ ਨੇ ਵਿੱਚੋਂ। ਬਸ ਤੁਹਾਨੂੰ ਦਿਖਾ ਦਿੰਦੇ ਆ, ਉਹ ਬੈਠੇ ਨੇ ਕਰ ਰਹੇ ਨੇ ਛਾਂਟੀ ਵਗੈਰਾ। ਇੱਦਾਂ ਹੀ ਛਾਂਟੀ ਕਰਦੇ ਕਰਦੇ ਨਾਲ ਹੁੰਦੇ ਪੈਕਿੰਗ ਕਰ ਦਿੰਦੇ ਨੇ। ਤੇ ਆਪਾਂ ਬੈਠੇ ਟੌਰ ਨਾਲ ਰੱਸਾ ਉੱਪਰੋਂ ਪਾਈ ਜਾਂਦੇ ਹਾਂ, ਨਿਬੜੀ ਜਾਂਦਾ ਕੰਮ। ਤੇ ਬਾਕੀ ਮਿੱਤਰੋ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਦੀ ਵੀ ਅਪਡੇਟ। ਮਿੱਤਰੋ, ਆਪਣੀ ਗੱਡੀ 'ਚ ਲਾ ਲਓ ਵੀ ਚਾਰ ਟਾਂਗਾਂ ਲੱਗ ਗਈਆਂ ਤੇ ਇੱਧਰੋਂ ਕਰਤਾ ਆਪਾਂ ਮੰਡੀ ਸਾਹਿਬ ਤੇ ਪਰਲੀ ਸਾਈਡ ਲਾਵਾਂਗੇ ਗੱਡੀ। ਤੇ ਬਾਹਰ ਰਹਿ ਗਈ ਘੰਟੇ ਕੁ ਦਾ ਕੰਮ ਹੋਰ, ਉਸ ਤੋਂ ਬਾਅਦ ਫਿਰ ਕਰਾਂਗੇ ਰੱਸੇ ਤਪਾਲ। ਜਿੱਦਾਂ ਇੱਦਾਂ ਦੀ ਲੋਡਿੰਗ ਹੁੰਦੀ ਆ ਤੇ ਤੁਹਾਨੂੰ ਦਿਖਾਉਂਦੇ ਰਹਾਂਗੇ। ਲਓ ਜੀ ਮਿੱਤਰੋ, ਆਪਣਾ ਹੋ ਗਿਆ ਦੀ ਰੋਟੀ ਖਾਣ ਦਾ ਸਮਾਂ, ਬਣਾਉਣ ਦਾ ਸੌਰੀ। ਤੇ ਆਪਾਂ ਨੇ ਇੱਧਰ ਪਿਆਜ਼ ਚੀਰ ਲਏ, ਆਲੂ, ਤੇ ਆਲੂ ਦੀ ਲੱਗਿਆ ਸਬਜ਼ੀ ਬਣਾਉਣ। ਤੇ ਸੋਚਿਆ ਵੀ ਆਲੂ ਵੀ ਆਪਾਂ ਨੂੰ ਇੱਥੇ ਮਿਲ ਗਏ ਤੇ ਪਿਆਜ਼ ਵੀ, ਤੁਹਾਨੂੰ ਪਤਾ ਹੀ ਆ ਪਿਆਜ਼ ਲੋਡ ਕਰਨ ਆਏ ਹੋਏ ਆ। ਤੇ ਆਪਾਂ ਲੱਗਿਆ ਮਿੱਤਰੋ ਇੱਥੇ ਹੁਣ ਆਲੂ ਦੀ ਸਬਜ਼ੀ ਬਣਾਉਣ। ਸੋਚਿਆ ਵੀ ਪਹਿਲਾਂ ਤਾਂ ਸੋਚ ਰਹੇ ਸੀ ਚੌਲ ਬਣਾ ਲਈਏ, ਆਲੂ ਚੌਲ, ਤੇ ਚੌਲ ਨਿਕਲੇ ਮਿੱਤਰੋ ਆਪਣੇ ਕੋਲੇ ਘੱਟ। ਤੇ ਹੁਣ ਲੱਗਿਆ ਆਪਾਂ ਆਲੂ ਦੀ ਸਬਜ਼ੀ ਬਣਾਉਣ। ਆਪਣਾ ਤੜਕਾ ਭੁੰਨ ਰਿਹਾ ਸੀ ਤੇ ਆਪਾਂ ਫਿਲਹਾਲ ਆਪਾਂ ਨੂੰ ਹਜੇ ਇੱਥੇ ਹੋਰ ਕੁਛ ਨਹੀਂ ਮਿਲਿਆ, ਨਾ ਲਸਣ ਨਾ ਅਦਰਕ। ਤਾਂ ਆਪਾਂ ਨੇ ਸੋਚਿਆ ਵੀ ਚਲੋ ਪਿਆਜ਼ ਨਾਲੇ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਯਾਰ ਥੋੜ੍ਹਾ ਜਿਹਾ ਇੱਧਰ ਮੰਡੀ 'ਚ ਆਏ ਹੋਏ, ਮੰਡੀ ਵੀ ਕਾਹਦੀ ਆ, ਮੰਨ ਲਓ ਵੀ ਇੱਕ ਫੜ ਲੱਤਾ ਹੋਇਆ, ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਫਲਾਣੇ ਨੇ ਉਹ ਉਹਦਾ ਫੜ ਉੱਥੇ ਆ, ਜੀਰੀ ਜੂਰੀ ਸਿੱਟਣ ਜਾਂਦੇ ਹੁੰਦੇ ਜਿੱਦਾਂ, ਇੱਦਾਂ ਹੀ ਆ ਵਪਾਰੀ ਨੇ ਜਿਹਨੇ ਲੱਤਾ ਹੋਇਆ ਉਹਦਾ ਫੜ ਮਾੜਾ ਜਿਹਾ ਦੂਰ ਆ ਮਾਰਕੀਟ ਤੋਂ। ਤਾਂ ਕਰਕੇ ਆਪਾਂ ਨੇ ਸੋਚਿਆ ਵੀ ਚਲੋ ਇਕੱਲੇ ਪਿਆਜ਼ ਹੀ ਭੁੰਨ ਦਿੰਦੇ ਹਾਂ। ਪਿਆਜ਼ ਭੁੰਨ ਕੇ ਥੋੜ੍ਹਾ ਜਿਹਾ ਆਪਣੇ ਕੋਲੇ ਆ ਤੇਜ਼ ਪੱਤਾ ਪਿਆ ਤੀ ਅਤੇ ਆ ਮਸਾਲਾ ਵਗੈਰਾ ਪਿਆ ਤੀ, ਉਹ ਪਾ ਤਾ ਅਤੇ ਚਲੋ ਵਧੀਆ ਖੁਸ਼ਬੂ ਆ ਰਹੀ ਆ।
ਤੇ ਤੁਸੀਂ ਦੇਖ ਸਕਦੇ ਹੋ ਆਪਣਾ ਪਿਆਜ਼ ਬਰਾਊਨ ਜਿਹਾ ਹੋ ਗਿਆ, ਲਾਲ ਰੰਗ ਜਿਹਾ ਦਾ ਆਉਣ ਲੱਗ ਗਿਆ, ਲਾਲ ਲਾਲ ਜਿਹਾ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਲੂਣ ਮਿਰਚ। ਤੇ ਆਪਾਂ ਵੀ ਥੋੜ੍ਹਾ ਛੇਤੀ ਬਣਾ ਰਹੇ ਹਾਂ ਤਾਂ ਕਿ ਜ਼ਿਆਦਾ ਵੀ ਉਹ ਆ ਗਏ ਫਿਰ ਗੱਡੀ ਅੱਗੇ ਪਿੱਛੇ ਕਰਨੀ ਬੜਾ ਔਖਾ ਹੋ ਜਾਂਦਾ। ਤਾਂ ਤੁਸੀਂ ਆ ਦੇਖ ਸਕਦੇ ਹੋ ਆਪਣਾ ਪਿਆਜ਼ ਕਿੱਦਾਂ ਹੋ ਗਿਆ। ਤੇ ਹੁਣ ਲੱਗਿਆ ਮਿੱਤਰੋ ਆਪਾਂ ਲੂਣ ਮਿਰਚ ਪਾਉਣ। ਲੂਣ ਪਾਣੀ ਪੂਣੀ ਪਾਤਾ ਸੀ, ਉਬਾਲਾ ਆ ਗਿਆ ਤੇ ਤੇਲ ਛੱਡ ਚੁੱਕਿਆ। ਤੇ ਹੁਣ ਮੈਂ ਲੱਗਿਆ ਆਲੂ ਪਾਉਣ। ਦੇਖ ਸਕਦੇ ਹੋ ਕਿੱਦਾਂ ਉਬਾਲੇ ਆ ਰਹੇ ਨੇ। ਜਿੰਨੇ ਤੱਕ ਇਹ ਤੇਲ ਨਾ ਛੱਡੇ ਉਨੇ ਤੱਕ ਮੰਨ ਲਓ ਵੀ ਇਹ ਆਲੂ ਸਬਜ਼ੀ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਉਹ ਟੇਸਟ ਜਿਹਾ ਨਹੀਂ ਬਣਦਾ। ਦੇਖ ਸਕਦੇ ਹੋ ਮਿੱਤਰੋ, ਆਪਾਂ ਨੇ ਆਲੂ ਪਾਤੇ ਤੇ ਹੁਣ ਥੋੜ੍ਹਾ ਜਿਹਾ ਪਾਣੀ ਪਾ ਦਈਏ ਹੋਰ ਵੀ ਤਾਂ ਕਿ ਤਰੀ ਬਣ ਜਾਵੇ। ਤੇ ਉਸ ਤੋਂ ਬਾਅਦ ਫਿਰ ਆਪਾਂ ਲਾ ਦਾਂਗੇ ਇਹਦਾ ਢੱਕਣ, ਫਿਰ ਗੁੰਨ ਫਿਰ ਗੁੰਨਾਂਗੇ ਆਟਾ, ਕਿਉਂਕਿ ਆਪਾਂ ਨੂੰ ਵੀ ਥੋੜ੍ਹਾ ਜਿਹਾ ਜਲਦੀ ਆ ਵੀ ਛੇਤੀ ਆਪਣਾ ਕੰਮ ਨਿਬੜ ਜਾਵੇ। ਤੇ ਜਿੱਦਾਂ ਵੀ ਬਣਦੀ ਆ ਸਬਜ਼ੀ ਤੁਹਾਨੂੰ ਜ਼ਰੂਰ ਦਿਖਾਵਾਂਗੇ, ਬਣੇ ਰਹੋ। ਬਣ ਗਈ ਸਬਜ਼ੀ, ਸਬਜ਼ੀ ਰੱਖਤੀ ਉੱਤੇ। ਤੇ ਆ ਮੈਂ ਪੇੜੇ ਬਣਾ ਲਏ ਸੀ ਨਾਲ ਹੁੰਦੇ, ਸੋਚਿਆ ਵੀ ਛੇਤੀ ਨਿਬੜ ਜੂ ਕੰਮ। ਤੇ ਲੱਗਿਆ ਹੁਣ ਰੋਟੀ ਲਾਉਣ, ਆਪਣੀ ਰੋਟੀ ਪੂਰੀ ਹੋ ਜੇ ਚੰਗੀ ਗੱਲ। ਲਓ ਜੀ ਜਨਾਬ, ਖਾ ਕੇ ਰੋਟੀਆਂ ਪਾਣੀ ਆਪਾਂ ਹੋ ਗਏ ਰੈਡੀ। ਭਾਂਡੇ ਭੁੰਡੇ ਦਿੱਤੇ ਸਾਂਭ, ਦੇਖ ਸਕਦੇ ਹੋ। ਉੱਧਰ ਸਿਲੰਡਰ ਨੂੰ ਵੀ ਆਰਾਮ ਕਰਤਾ ਸਾਰਾ ਸਾਂਭ ਕੇ ਸਬਜ਼ੀ ਉਹ ਰੱਖਤੀ। ਰੋਟੀਆਂ ਬਚੀਆਂ ਸੀ ਦੋ ਕੁ, ਮੈਂ ਸੋਚਿਆ ਮੈਂ ਚੱਲ ਸ਼ਾਮ ਨੂੰ ਖਾ ਲਾਂਗੇ, ਬਾਕੀ ਸਬਜ਼ੀ ਵਧੀਆ ਬਣ ਗਈ ਸੀ ਤਾਂ ਕਰਕੇ ਰੋਟੀਆਂ ਜ਼ਿਆਦਾ ਖਾਧੀਆਂ ਗਈਆਂ। ਤੇ ਬਾਕੀ ਕਰਾਉਂਦੇ ਹੁਣ ਲੋਡ, ਬਾ ਪੈਕਿੰਗ ਕਰ ਰਹੇ ਨੇ। ਇੱਕ ਹੋਰ ਵੀਰੋ ਬੇਨਤੀ ਆ, ਜਿਹੜੇ ਮਿੱਤਰ ਗੱਡੀਆਂ ਲੈ ਕੇ ਚੱਲਦੇ ਨੇ, ਆਪਣੀ ਗੱਡੀ ਦੇ ਵਿੱਚ ਜ਼ਰੂਰ ਰੋਟੀ ਪਾਣੀ ਦਾ ਸਮਾਨ ਰੱਖੋ। ਹੋਰ ਨਹੀਂ ਤਾਂ ਵੱਧ ਤੋਂ ਵੱਧ ਚੌਲ ਲੈ ਲਓ, ਚੌਲ ਲੈ ਕੇ ਉਹਦੇ ਵਿੱਚ ਨੂਣ ਮਿਰਚ ਪਾ ਕੇ ਆਪਣਾ ਉਹ ਖਾ ਲਓ। ਮੰਨ ਲਓ ਵੀ ਦਸ ਜ਼ੋਰ ਮਾਰ ਕੇ ਜੇ ਬੰਦਾ ਮਨ ਨਾ ਕਾਵੇ ਤਾਂ ਦਸ ਅੱਧੇ ਘੰਟੇ ਦੇ ਵਿੱਚ ਵਿੱਚ ਬੰਦਾ ਰੋਟੀ ਪਾਣੀ ਬਣਾ ਲੈਂਦਾ। ਤੁਸੀਂ ਦੇਖਿਆ ਹੋਊਗਾ, ਮੈਨੂੰ ਸਾਰੀ ਵੀਹ ਮਿੰਟ ਨਹੀਂ ਲੱਗੇ, ਵੀਹ ਅੱਧਾ ਘੰਟਾ ਮੰਨ ਲਓ, ਅੱਧੇ ਘੰਟੇ ਦੇ ਵਿੱਚ ਵਿੱਚ ਰੋਟੀ ਪਾਣੀ ਬਣਾ ਕੇ ਤੇ ਲਾ ਲਓ ਵੀ ਇਹਨਾਂ ਦੇ ਲੰਚ ਟਾਈਮ ਹੋਇਆ ਤੀ, ਲੰਚ ਟਾਈਮ ਮੰਨ ਲਓ ਵੀ ਜਦ ਸਟਾਰਟ ਹੋਇਆ ਤੀ ਤਾਂ ਲਾ ਲਓ ਵੀ ਹਜੇ ਇਹ ਬੰਦੇ ਰੋਟੀ ਖਾ ਕੇ ਆਏ ਨਹੀਂ ਹੈਗੇ। ਆਪਾਂ ਪਹਿਲਾਂ ਹੀ ਰੋਟੀ ਪਾਣੀ ਖਾ ਕੇ ਵੀ ਸਮਾਨ ਸਾਂਭਤਾ ਤੇ ਇਹਨਾਂ ਨਾਲ ਨੂੰ ਰੈਡੀ ਆ। ਤੇ ਜ਼ਰੂਰ ਬਾਈ ਜੀ ਸਮਾਨ ਸਮੂਨ ਆਪਣੀ ਗੱਡੀ ਦੇ ਵਿੱਚ ਰੱਖਿਆ ਕਰੋ, ਤਾਂ ਕਿ ਕੋਈ ਪਤਾ ਨਹੀਂ ਲੱਗਦਾ ਕਿਹੜੇ ਟਾਈਮ ਕਿੱਥੇ ਖੜਨਾ ਪੈ ਜੇ ਤੇ ਆਪਣਾ ਬੰਦਾ ਰੋਟੀ ਪਾਣੀ ਤਾਂ ਬਣਾ ਸਕਦਾ, ਰੋਟੀ ਨਹੀਂ ਬਣਾ ਸਕਦਾ ਤਾਂ ਕਮ ਸੇ ਕਮ ਚੌਲ ਤਾਂ ਬਣਾ ਸਕਦਾ। ਜ਼ਰੂਰ ਆਪਣੀ ਗੱਡੀ ਦੇ ਵਿੱਚ ਰੋਟੀ ਪਾਣੀ ਦਾ ਸਮਾਨ ਰੱਖੋ। ਬੈਠੇ ਬੈਠੇ ਸ਼ਾਮ ਹੋ ਗਈ ਹੈ ਤੇ ਹਜੇ ਅੱਧੀ ਜੀ ਕਰਕੇ ਆਪਣੀ ਗੱਡੀ ਛੱਡਤੀ ਤੀ ਲੋਡ। ਦੇਖਦੇ ਹਾਂ ਹੁਣ ਕਦ ਤੱਕ ਲੋਡ ਕਰਦੇ ਨੇ। ਅੱਧੀ ਜੀ ਹੋਈ ਹੋਈ ਹੈ ਲੋਡ, ਦੇਖ ਸਕਦੇ ਹੋ ਸਾਰਾ ਸੁੰਨਸਾਨ ਹੋ ਗਿਆ।
ਸਾਰੇ ਮੰਨ ਲਓ ਵੀ ਜਿਹੜੇ ਕਿਸਾਨ ਆਏ ਤੇ ਆਪਣੇ ਟਰੈਕਟਰ ਟਰਾਲੀਆਂ ਲੈ ਕੇ, ਉਹ ਸਾਰੇ ਆਪਣੇ ਲਾ ਕੇ ਚਲੇ ਗਏ। ਤੇ ਬਾਕੀ ਤੁਹਾਨੂੰ ਦਿਖਾਉਂਦੇ ਥੱਲੇ ਜੀ ਆਪਣੀ ਗੱਡੀ ਲੋਡ ਹੋਈ ਹੋਈ ਆ। ਬਾਕੀ ਉੱਧਰ ਕਰ ਰਹੇ ਨੇ, ਮੇਰੇ ਖਿਆਲ 'ਚ ਲੋਡਿੰਗ ਕਰ ਰਹੇ ਨੇ, ਪਿਆਜ਼ ਦੇ ਗੱਟੇ ਭਰ ਰਹੇ ਨੇ ਵੀ ਚਲੋ ਇੱਕ ਵਾਰ 'ਚ ਗੱਡੀ ਸਾਰੀ ਲੋਡ ਕਰ ਦਾਂਗੇ। ਤਾਂ ਦੇਖ ਸਕਦੇ ਹੋ ਹੁਣ ਸਾਰੇ ਸ਼ਾਂਤੀ ਜੀ ਹੋ ਗਈ, ਟਰੈਕਟਰ ਟਰੂਕਟਰ ਸਾਰੇ ਚਲੇ ਗਏ। ਤੇ ਇੱਕ ਵਾਰ ਤੁਹਾਨੂੰ ਆਪਣੀ ਗੱਡੀ ਦੀ ਵੀ ਲੁੱਕ ਚੈੱਕ ਕਰਾ ਦਈਏ ਵੀ ਕਿੱਦਾਂ ਦੀ ਆ ਰਹੀ ਆ। ਸ਼ਾਮ ਟਾਈਮ ਉਹ ਲਾਈਟ ਚੱਲ ਪਈ, ਦੇਖ ਸਕਦੇ ਹੋ ਬੜੀ ਪਿਆਰੀ ਲੱਗ ਰਹੀ ਆ। ਕੱਲ੍ਹ ਸਾਰਾ ਦਿਨ ਨਿਕਲ ਗਿਆ ਪਾਲਿਸ਼ ਵਗੈਰਾ ਕਰਦੇ ਨੂੰ। ਦਿਖਾਈਏ ਤੁਹਾਨੂੰ ਥੱਲੇ ਆਪਾਂ ਨੇ ਪੂਰੀ ਗੱਡੀ ਤੇ ਵੀ ਪਾਲਿਸ਼। ਕੱਲ੍ਹ ਉੱਥੇ ਟਰਾਂਸਪੋਰਟ 'ਚ ਵੀ ਲੋਕ ਬੜੇ ਕਰ ਰਹੇ ਸੀ, ਉਸਤਾਦ ਤੁਸੀਂ ਬੜਾ ਖਿੱਚ ਧੂ ਕਰ ਰਹੇ ਹੋ। ਇੱਕ ਮੈਂ ਤੁਹਾਨੂੰ ਲਾਈਟ ਚਲਾ ਦਈਏ ਤੇ ਦੇਖ ਸਕਦੇ ਹੋ ਕੱਲ੍ਹ ਉੱਥੇ ਕੀਤੀ ਆ ਪੂਰੀ ਸਾਫ ਸਫਾਈ ਆ, ਚੈੱਕ ਕਰ ਸਕਦੇ ਹੋ। ਤੇ ਗੁੱਪੇ ਵਗੈਰਾ ਵੀ ਆ, ਦੇਖ ਸਕਦੇ ਹੋ ਪੂਰੀ ਚਕਾ ਚੌਂਕ ਕਰੀ ਆ। ਸੁੱਕਾ ਮਾਲ ਚਾਹੇ ਗਿੱਲਾ, ਟਾਈਮ ਟੂ ਟਾਈਮ ਵਪਾਰੀ ਅੱਜ ਕੱਲ੍ਹ ਚੌਥੇ ਦਿਨ ਗੱਡੀ ਭਾਲਦੀ। ਦੇਖ ਸਕਦੇ ਹੋ ਦੋ ਕੁ ਬੋਰੀਆਂ ਦੀ ਹੈਡ ਕੀਤੀ ਆ। ਤੇ ਇੱਧਰ ਹੋ ਰਿਹਾ ਪੂਰਾ ਪਿਆਜ਼ ਲੋਡਿੰਗ ਤੇ ਲੋਡ ਪੈਕਿੰਗ ਚੱਲ ਰਹੀ ਆ ਪੂਰੀ ਜੋਰਾਂ ਸ਼ੋਰਾਂ ਤੇ। ਤੇ ਉਸ ਤੋਂ ਬਾਅਦ ਬਸ ਪਿੱਛੇ ਤਿੰਨ ਤਿੰਨ ਢਾਂਗਾਂ ਰਹਿ ਗਈਆਂ ਤੇ ਉਹ ਰਹਿ ਗਿਆ ਬੱਤੇ ਕੋਲੋਂ ਤੇ ਇੱਕ ਡੰਡਾ ਲੱਗ ਜੂਗਾ। ਪੰਜ ਸੌ ਨੱਬੇ ਬੈਗ ਹੋ ਜੂਗਾ ਆਪਣੀ ਗੱਡੀ ਦੇ ਵਿੱਚ ਕੰਪਲੀਟ। ਵਜਨ ਤੀਹ ਟਨ ਛੇ ਸੌ, ਛੇ ਕੁਆਂਟਲ ਦੀ ਆਪਾਂ ਨੂੰ ਦਿੰਦੇ ਨੇ ਇਹ ਛੂਟ। ਮੰਨ ਲਓ ਵੀ ਛੇ ਕੁਆਂਟਲ ਫਰੀ ਦਾ ਲੈ ਕੇ ਜਾਵਾਂਗੇ, ਘਟਦਾ ਘੁਟਦਾ ਤਾਂ ਕੋਈ ਨਹੀਂ ਹੁੰਦਾ। ਜ਼ੋਰ ਮਾਰ ਕੇ ਹੁਣ ਆਹ ਮੌਸਮ ਦੇ ਵਿੱਚ ਤਾਂ ਸਮਝ ਲਓ ਕੀ ਪਿਆਜ਼ ਨੇ ਸੁੱਕਣਾ, ਪਿਆਜ਼ ਸੁੱਕੂਗਾ ਨਹੀਂ, ਵਧੂਗਾ ਹੀ। ਲੇਕਿਨ ਫਿਰ ਵੀ ਆਪਾਂ ਨੂੰ ਇਹ ਛੇ ਕੁਆਂਟਲ ਨਾ ਦਾ ਭਾੜਾ ਦਿੰਦੇ ਨੇ ਉਹਦਾ, ਨਾ ਹੀ ਕੱਟਦੇ ਨੇ। ਅਸੀਂ ਕਈ ਵਾਰ ਕੰਡਾ ਕਰਾਇਆ, ਵਜਨ ਕੁਆਂਟਲ ਕੁ ਮਸਾਂ ਹੀ ਘਟਦਾ, ਕੁਆਂਟਲ ਦੋ ਕੁਆਂਟਲ। ਤੇ ਬਾਕੀ ਮਿੱਤਰੋ ਹੋ ਰਿਹਾ ਸ਼ਾਮ ਟਾਈਮ ਤੇ ਆਪਾਂ ਵੀ ਲੱਗਦੇ ਹਾਂ, ਛੋਟੇ ਭਾਈ ਨੂੰ ਕਹਿੰਦੇ ਹਾਂ ਵੀ ਅਗਰਬੱਤੀ ਵਗੈਰਾ ਕਰਦੇ ਹਾਂ ਗੱਡੀ 'ਚ ਤੇ ਇਸ ਕਰਦੇ ਹਾਂ ਸਾਫ਼। ਲਓ ਜੀ ਮਿੱਤਰੋ, ਆਪਾਂ ਆਪਣੀ ਗੱਡੀ ਦੇ ਵਿੱਚ ਲਾ ਕੇ ਅਗਰਬੱਤੀ, ਦੇਖ ਸਕਦੇ ਹੋ ਪਾਠ ਚੱਲ ਰਿਹਾ।
ਆਦਿ ਅਨੀਲ ਅਨਾਦਿ ਸੰਭ, ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛੁ ਭੇਦ ਨਾ ਜਾਣਤ। ਮਹਾਦੇਵ ਕਉ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ।
ਤੇ ਮਿੱਤਰੋ ਹਜੇ ਵੀ ਲੱਗੇ ਨਹੀਂ ਹੈਗੇ ਆਪਣੀ ਗੱਡੀ ਲੋਡ ਕਰਨ ਤੇ ਆਪਾਂ ਲੱਗਿਆ ਹੁਣ ਗੱਡੀ ਦੇ ਕੱਪੜਾ ਮਾਰਨ।
ਤੁਮਰਾ ਲਖਾ ਨ ਜਾਏ ਪਸਾਰਾ, ਕੇ ਵਿਧਿ ਸਜਾ ਪ੍ਰਥਮ ਸੰਸਾਰਾ। ਏਕੈ ਰੂਪ।
ਦੁਬਾਰਾ ਫੇਰ ਲੋਡਿੰਗ ਚਾਲੂ ਹੋ ਗਈ ਆਪਣੀ ਗੱਡੀ ਦੀ, ਕਰ ਰਹੇ ਨੇ ਭਾਈ ਸਾਹਿਬ ਹੋਈਆਂ ਲੋਡ। ਤੇ ਦੇਖ ਸਕਦੇ ਹੋ ਲੋਡ ਚਾਲੂ ਹੋ ਗਿਆ। ਤੇ ਬਸ ਹੁਣ ਅੱਧਾ ਘੰਟਾ ਲੈਣਗੇ, ਅੱਧੇ ਘੰਟੇ ਤੱਕ ਹੋ ਜਾਣੀ ਆਪਣੀ ਗੱਡੀ ਲੋਡ, ਫਿਰ ਕਰਾਂਗੇ ਆਪਾਂ ਆਪਣੀ ਗੱਡੀ ਦੀਆਂ ਤਰਪਾਲਾਂ। ਤੇ ਆਹ ਦੇਖ ਸਕਦੇ ਹੋ ਸਾਰਾ ਮਾਲ ਲਿਫਾਫ ਥੈਲਿਆਂ ਦੇ ਵਿੱਚ ਲੋਡ ਹੋ ਚੁੱਕਿਆ। ਤੇ ਇੱਧਰ ਭਾਈ ਸਾਹਿਬ ਹੋਈਆਂ ਲੱਗ ਰਹੇ, ਦੇਖ ਸਕਦੇ ਜੀ। ਲਾਸਟ ਰਹਿ ਗਿਆ ਬਸ, ਦੋ ਢੰਗ ਆ। ਉੱਪਰ ਦੇਖਣ ਤਾਂ ਤਾਂ ਲੱਗਦਾ ਜਿਵੇਂ ਅੱਧੀ ਪਈ ਆ, ਤੇ ਬਸ ਆ ਰਹਿ ਗਿਆ ਲਾਸਟ, ਤੇ ਇੱਥੇ ਹੋ ਜਾਣੀ ਆਪਣੀ ਗੱਡੀ ਹੁਣ ਕੰਪਲੀਟ। ਤੇ ਫੇਰ ਦੁਬਾਰਾ ਸ਼ੈੱਡ ਥੱਲੇ ਲਾਤੀ, ਦੇਖ ਸਕਦੇ ਹੋ। ਬਸ ਲੇਬਰ ਵਾਲੇ ਪੂਰੀ ਜ਼ੋਰ ਨਾਲ ਲਾ ਰਹੇ ਨੇ, ਕੰਮ ਕਰ ਰਹੇ ਨੇ ਆਪਣਾ। ਜੀ ਆਪਣੀ ਹੋ ਗਈ ਗੱਡੀ ਕੰਪਲੀਟ ਤੇ ਲੱਗਿਆ ਹੁਣ ਕੰਡਾ ਕਰਾਉਣ ਵਾਸਤੇ। ਪਿੱਛੇ ਦੇਖ ਸਕਦੇ ਹੋ ਹੈਟ ਘਟੇ ਗਈ, ਦੇਖਾਂਗੇ ਮੂਹਰੋਂ ਜਿਹੜੇ ਉੱਚੀ ਹੈਟ ਜੀ ਆ ਹੁਣ ਚੱਕ ਕੇ ਥੱਲੇ ਕਰ ਦਾਂਗੇ। ਲੱਗਿਆ ਹੁਣ ਆਪਾਂ ਗੱਡੀ ਲੈ ਕੇ ਤੁਰਨ। ਲਓ ਜੀ ਚੱਲ ਪਏ ਸੀ ਆਪਾਂ ਕੰਡਾ ਕਰਾਉਣ ਵਾਸਤੇ। ਨਿਕਲ ਰਹੀ ਆ ਆਪਣੀ ਗੱਡੀ ਲਾ ਕੇ ਰੱਬ ਦਾ ਨਾਂ। ਦੇਖ ਸਕਦੇ ਹੋ ਬਾਬੇ ਦੀ ਕਿਰਪਾ ਨਾਲ ਆਪਣੀ ਹੋ ਗਈ ਗੱਡੀ ਲੋਡ। ਜਾ ਰਹੀ ਆ ਹੁਣ ਇਹ ਕੰਡੇ ਤੇ। ਪਿੱਛੋਂ ਵੀ ਹੈ ਠੀਕ ਆ, ਜ਼ਿਆਦਾ ਨਹੀਂ ਹੈਗੀ, ਤੇ ਸੈੱਟ ਕਰ ਲਾਂਗੇ ਆਪਾਂ। ਤੇ ਹੁਣ ਜਾ ਕੇ ਦੇਖਦੇ ਆ ਕੰਡੇ। ਮਿੱਤਰੋ ਆ ਰਹੀ ਸੀ ਆਪਣੀ ਗੱਡੀ ਹੁਣ ਕੰਡੇ ਤੇ, ਦੇਖਦੇ ਆ। ਲਓ ਮਿੱਤਰੋ ਹਜੇ ਮੰਨ ਲਓ ਤਿੰਨ ਕੁਆਂਟਲ ਮਾਲ ਘਟ ਗਿਆ, ਤੀਹ ਤਿੰਨ ਸੌ ਸੱਠ ਹੋਇਆ, ਤੀਹ ਤਿੰਨ ਸੌ ਸੱਠ ਹੋਇਆ। ਤੇ ਉਹ ਪੁੱਛਣ ਗਿਆ ਵੀ ਗੱਡੀ ਉੱਥੇ ਲਿਆਈਏ ਇੱਕ ਇੱਥੇ ਹੀ ਪਾ ਦੋਗੇ, ਤੇ ਲੱਗਦਾ ਉੱਥੇ ਬੈਕ ਲੈ ਕੇ ਜਾਣੀ ਪੈਣੀ ਆ। ਚੱਲੇ ਆਪਾਂ ਹੁਣ ਮਾਲ ਪਾਉਣ ਵਾਸਤੇ ਦੁਬਾਰੋਂ ਫੇਰ, ਤੇ ਬੈਕ ਜਾ ਰਹੀ ਆਪਣੀ ਗੱਡੀ, ਜਾ ਰਹੇ ਨੇ। ਸਿੱਧੀ ਹੋ ਜਾਣ ਦੀ, ਸਿੱਧੀ ਐਂ ਬੈਕ ਜਾਣ ਦੇ ਮੈਂ ਕਹਣਾ। ਲਓ ਜੀ ਬੈਕ ਆ ਰਹੀ ਦੀ, ਉੱਥੇ ਹੀ ਲਾਉਣੀ ਪੈਣੀ ਆਪਾਂ ਨੂੰ ਦੁਬਾਰਾ। ਤੇ ਜਾ ਰਹੀ ਆ ਬੈਕ ਆਪਣੀ ਗੱਡੀ, ਤੇ ਨਾਲ ਹੁੰਦੀ ਪੰਜ ਬੋਰੀਆਂ ਪੈਣਗੀਆਂ, ਪੰਜ ਬੋਰੀਆਂ ਪਾ ਕੇ ਉਸ ਤੋਂ ਬਾਅਦ ਫੇਰ ਦੁਬਾਰਾ ਪੈਨਲ ਹੋ ਮਾਲ ਪਾ ਲਿਆ ਫੇਰ ਆਪਣੇ ਪੰਜ ਗੱਟੇ, ਤੇ ਚੱਲਿਆ ਹੁਣ ਕੰਡਾ ਕਰਾਉਣ ਵਾਸਤੇ। ਲਓ ਮਿੱਤਰੋ ਦੇਖਦੇ ਹਾਂ ਜਾ ਕੇ ਹੁਣ ਕੰਡੇ ਤੇ ਵੀ ਕੀ ਬਣਦੀ ਆ ਗੱਲਬਾਤ। ਅੱਬਲੀ ਤਾਂ ਹੁਣ ਪੂਰਾ ਹੋ ਗਿਆ ਵਜਨ, ਬਾਕੀ ਦੇਖਦੇ ਆ ਕੰਡੇ ਤੇ ਕੀ ਕਹਿੰਦੀ ਆ। ਤੁਰਨ ਲੱਗੇ ਤੇ ਉਹਦਾ ਗਾਣਾ ਨਜ਼ਰਾਂ ਕਹਦੇ ਪੱਥਰਾਂ ਨੂੰ ਹੀ ਪਾੜ ਦਿੰਦੀ, ਕਿੱਲੀ ਪਤਾ ਨਹੀਂ ਬਾਲ ਬਣ ਜਾਂਦਾ, ਪਤਾ ਨਹੀਂ ਕੀ ਬਣ ਜਾਂਦਾ।
ਟਾਇਰ 'ਚ ਵੀ
ਰੱਸੇ ਤਰਪਾਲਾਂ ਹੋ ਗਈਆਂ ਤੀਆਂ, ਦੇਖ ਸਕਦੇ ਹੋ ਉੱਪਰ ਤੁਸੀਂ। ਪਿੱਛੇ ਬਾਅਦ ਜਾਲੀ ਲੱਗੇ ਸੀ ਮਾਰਨ, ਤੇ ਛੋਟੇ ਭਾਈ ਨੂੰ ਕਿਹਾ ਵੀ ਚਾਹ ਪਾ ਲਿਆ, ਚੱਲ ਚਾਹ ਪੀ ਕੇ ਤੁਰਦੇ ਹਾਂ। ਤੇ ਆਹ ਦੇਖ ਸਕਦੇ ਹੋ ਰੱਬ ਜਾਣੇ ਇਹ 'ਚ ਮੇਖ ਲੱਗੀ ਆ ਕਿ ਇਹਦੇ 'ਚ ਬਾਲ ਲੀਕ ਹੋਇਆ ਇਹਦਾ। ਤੇ ਹਜੇ
ਹਵਾ ਹਲੇ ਵੀ ਹੈਗੀ ਆ ਚਾਲੇ।
ਬੰਦ ਵੀ ਨਹੀਂ ਕਰਿਆ ਸੀ, ਤੇ ਟਾਇਰ ਪੈਂਚਰ ਹੋ ਗਿਆ। ਦੇਖਦੇ ਹਾਂ ਹੁਣ, ਲਾਇਆ ਲੈਫਟ ਤੇ ਇਹ, ਚੱਲਦੇ ਹਾਂ ਲੈ ਕੇ ਹੁਣ ਮਿਸਤਰੀ ਲੱਭਦੇ ਹਾਂ। ਗਿਆਰਾਂ ਵੱਜ ਚੁੱਕੇ ਨੇ, ਕੱਸ ਰਹੇ ਟਾਇਰ, ਟਰੱਕ ਡਰਾਈਵਰਾਂ ਦੀ ਲਾਈਫ। ਤੇ ਲਾਉਂਦੇ ਹਾਂ ਹੁਣ ਜੈਕ ਆਪਣਾ ਭਗਤ ਪਿਆਰੇ ਨੂੰ। ਇੱਕਾ ਟੁੱਟ ਗਈ ਆਪਣੀ ਕਿੱਲੀ, ਦੇਸੀ ਕਿੱਲੀਆਂ ਮਿਲੀਆਂ ਸੀ ਯਾਰ, ਲਾ ਦੇ।
ਹਾਂ, ਹੈਗਾ ਫਰਕ ਗਾ। ਚਲੋ ਜ਼ਮੀਨ ਆਸਮਾਨ ਦਾ ਫਰਕ ਹੈ ਮਾੜਾ ਮੋਟਾ। ਕੀ ਓਕੇ ਆ। ਜਾਲੀ ਜੂਲੀ ਦਾ ਲਾਸਟ ਰੱਸਾ ਰਹਿ ਗਿਆ ਤੀ। ਹੁਣ ਜ਼ਿਆਦਾ ਇਸ ਤਰ੍ਹਾਂ ਦਾ ਕੰਮ ਹੋ ਜਾਂਦਾ, ਮਨ ਬੜਾ ਉਦਾਸ ਹੋ ਜਾਂਦਾ। ਇੱਦਾਂ ਹੁੰਦਾ ਵੀ ਲੋਕਾਂ ਦੇ ਪਾਣੀ ਕਿਹੜਾ ਮਾਂਹ ਮਾਰ ਲਏ ਸੀ। ਲੇਕਿਨ ਜ਼ਿਆਦਾ ਮਿੱਤਰੋ ਦੱਸਿਓ ਕਮੈਂਟ ਕਰਕੇ ਆਪਣੀ ਜਾਲੀ ਕਿੱਦਾਂ ਦੀ ਲੱਗ ਰਹੀ ਹੈ ਵਿੱਚੋਂ। ਹਾਈਟ ਤਾਂ ਹੈਗੀ ਆਪਣੀ ਗੱਡੀ ਦੀ, ਚੈੱਕ ਕਰ ਸਕਦੇ ਹੋ, ਟੇਪ ਦੇਖ ਸਕਦੇ ਹੋ ਆਪਣੀ ਕਿੱਦਾਂ ਚਮਕ ਰਹੀ ਆ। ਡਾਲੇ ਤੇ ਵੀ ਲਵਾਵਾਂਗੇ। ਰੰਗ ਪੈ ਗਏ ਫਿੱਕੇ ਮੂਰਨੀਆਂ ਦੇ, ਮੂਰਨੀਆਂ ਦਾ ਵਿਚਾਰੀਆਂ ਘਸ ਗਈਆਂ। ਅੰਦਰ ਵੀ ਦੇਖ ਸਕਦੇ ਹੋ। ਲਓ ਜੀ ਮਿੱਤਰੋ, ਲਵਾ ਰਹੇ ਤੇ ਪੈਂਚਰ, ਪੈਂਚਰ ਲੱਗ ਗਿਆ ਸੀ ਤੇ ਟਾਇਰ ਦੇ ਵਿੱਚ ਕੋਈ ਨਿੱਕੀ ਜਿਹੀ ਮੇਖ ਹੋਊਗੀ, ਮੇਖ ਕਰਕੇ ਹੋਇਆ ਪੈਂਚਰ। ਜਿੱਦਾਂ ਆਹ ਪੱਥਰ ਆ, ਪੱਥਰ ਦੇ ਉੱਤੇ ਟਾਇਰ ਚੜ੍ਹਿਆ ਨਾ, ਉਹ ਦਾਬ ਜਿਹੀ ਪਈ ਹੋਊਗੀ, ਉਹਦੇ ਕਰਕੇ ਆਪਣੇ ਟਿਊਬ ਦੇ ਵਿੱਚ ਜਾ ਚੁੱਭਿਆ, ਛੋਟਾ ਹਲਕਾ ਜਿਹਾ ਸੀ ਮਾਮੂਲੀ ਜਿਹਾ ਪੈਂਚਰ। ਤੇ ਆਪਾਂ ਨੇ ਹੁਣ ਲਵਾ ਲਿਆ ਤੇ ਹਵਾ ਪਾ ਰਹੇ ਹਾਂ। ਮੇਖ ਤਾਂ ਮਿਲੀ ਨਹੀਂ ਹੈਗੀ ਆਪਾਂ ਨੂੰ, ਤੇ ਬਾਕੀ ਹੁਣ ਹਵਾ ਹਵਾ ਪਾਉਂਦੇ ਹਾਂ। ਪੈਂਚਰ ਲੱਗ ਗਿਆ ਸੀ। ਲਓ ਜੀ ਮਿੱਤਰੋ, ਬੰਦ ਕਰ ਦੇ ਯਾਰ। ਲਓ ਜੀ ਮਿੱਤਰੋ, ਚੱਲ ਪਏ ਤੇ ਆਪਾਂ ਹੁਣ ਗੱਡੀ ਲੈ ਕੇ, ਤੇ ਆਪਾਂ ਲੱਗਿਆ ਹੁਣ ਰੈਸਟ ਕਰਨ, ਮੁੰਡਾ ਚਲਾ ਰਿਹਾ ਗੱਡੀ। ਤੇ ਬਾਕੀ ਆਪਣੀ ਵੀਡੀਓ ਇਹ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੀ ਕਰ ਸਰਵਣ ਪੁੱਤਰਾ ਪਾਣੀ ਪਿਲਾ ਦੇ ਵੇ, ਕਹਿੰਦੇ ਨੇ ਮਾਪੇ ਤੇਰੇ ਜਾਨ ਬਚਾ ਦੇਵੇ, ਕਹਿੰਦੇ ਨੇ ਮਾਪੇ ਤੇਰੇ। ਦਲਾਰਾ ਤੂੰ ਪਾਣੀ ਦਾ ਗੜਵਾ ਭਰ ਕੇ ਹੋ ਖੂਹੇ ਤੋਂ ਲਿਆ ਦੇ ਓਏ, ਛੇਤੀ ਕਰ ਸਰਵਣ ਪੁੱਤਰਾ।
ਚੱਲ ਦੱਸ ਮੈਂ। ਚੱਲ ਕੋਈ ਨੀ, ਦੇ ਜੂੰਗਾ ਥਾਣੇ ਜੱਗੂ।
ਹੋ ਚਾਰ ਦਿਨ।
ਗੱਗੂ ਚਾਬੀ ਹੈ।